Waheguru ji ਕਾ Khalsa, waheguru ਜੀ ਕੀ ਫਤਿਹ।
ਸ਼ਲੋਕ। ਕਬੀਰਾ ਮਰਤਾ ਮਰਤਾ ਜਗ ਮੁਆ, ਮਰ ਭੀ ਨ ਜਾਣੈ ਕੋਇ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਦੇ ਪਾਸ ਸਿੱਖਾਂ ਨੇ ਆ ਕੇ ਪ੍ਰਸ਼ਨ ਕੀਤਾ ਕਿ ਮਹਾਰਾਜ ਜੀ, ਜੋ ਭਗਤ ਕਬੀਰ ਸਾਹਿਬ ਜੀ ਦੇ ਸ਼ਲੋਕ ਕਬੀਰ ਮਰਤਾ ਮਰਤਾ ਜਗ ਮੂਆ ਵਿੱਚ ਸਿਧਾਂਤ ਕਥਨ ਹੈ ਕਿ ਸੰਸਾਰ ਤਾਂ ਮਰਦਾ ਪਿਆ ਹੈ, ਪਰ ਮਰਨਾ ਕਿਸੇ ਨੇ ਨਹੀਂ ਜਾਣਿਆ, ਉਹ ਕੈਸਾ ਮਰਨਾ ਹੈ ਅਤੇ ਇਹੋ ਜਿਹੀ ਮਰਨੀ ਜੇ ਕੋਈ ਮਰ ਜਾਵੇ ਤਾਂ ਫਿਰ ਦੁਬਾਰਾ ਮਰਨਾ ਨਹੀਂ ਹੁੰਦਾ, ਉਹ ਕੈਸੀ ਮਰਨੀ ਹੈ। ਤਦ ਸੁਣ ਕੇ ਸਤਿਗੁਰੂ ਸਾਹਿਬ ਜੀ ਪਹਿਲਾਂ ਭਗਤ ਕਬੀਰ ਸਾਹਿਬ ਜੀ ਦਾ ਉਚਾਰਨ ਕੀਤਾ ਹੋਇਆ ਸ਼ਲੋਕ ਸਮਝਾਉਂਦੇ ਹਨ ਤੇ ਫਿਰ ਅੱਗੇ ਮਹੱਲਾ ਤੀਜਾ ਵਿੱਚ ਇਸ ਸ਼ਲੋਕ ਦਾ ਗੁੱਝਾ ਭੇਤ ਪ੍ਰਗਟ ਕਰਕੇ ਸਿੱਖਾਂ ਦੇ ਪ੍ਰਸ਼ਨ ਦਾ ਉੱਤਰ ਦਿੰਦੇ ਹਨ। ਕਬੀਰਾ ਮਰਤਾ ਮਰਤਾ ਜਗ ਮੋਆ, ਮਰ ਭੇ ਨ ਜਾਣੈ ਕੋਏ। ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਹਨ ਕਿ ਮੌਤ ਕਰਕੇ ਮਰਦਾ ਮਰਦਾ ਸਾਰਾ ਜਗਤ ਹੀ ਮਰ ਗਿਆ ਹੈ, ਪਰ ਮਰ ਕੇ ਵੀ ਕੋਈ ਵੀ ਜੀਵਤ ਭਾਵ ਵੱਲੋਂ ਮਰਨਾ ਨਹੀਂ ਜਾਣਦਾ। ਐਸੀ ਮਰਨੀ ਜੋ ਮਰੈ ਬਹੁਰ ਨ ਮਰਨਾ ਹੋਏ। ਜੇਕਰ ਅਜਿਹੀ ਜੀਵਤ ਭਾਵ ਵਾਲੀ ਮਰਨੀ ਵਿੱਚ ਜੋ ਵੀ ਮਰ ਜਾਵੇ ਤਾਂ ਉਸ ਨੂੰ ਬਹੁਰ ਫਿਰ ਦੁਬਾਰਾ ਮਰਨਾ ਨਹੀਂ ਹੁੰਦਾ। ਮਹੱਲਾ ਤੀਜਾ। ਕਿਆ ਜਾਣਾ ਕਿਵ ਮਰਹਿਗੇ ਕੈਸਾ ਮਰਣਾ ਹੋਏ। ਹੇ ਭਾਈ, ਕੀ ਜਾਣਨਾ ਕਰੀਏ ਕਿ ਕਿਸ ਪ੍ਰਕਾਰ ਮਰਾਂਗੇ ਅਤੇ ਉਹ ਮਰਨਾ ਕਿਹੋ ਜਿਹਾ ਹੋਵੇਗਾ, ਇਹ ਸਭ ਛੱਡ ਦੇਵੋ। ਪਰ ਜੇ ਕਰ ਸਾਹਿਬ ਮਨਹੁ ਨ ਵੀਸਰੈ ਤਾ ਸਹਿਲਾ ਮਰਣਾ ਹੋਏ। ਹਾਂ, ਇੱਕ ਗੱਲ ਜ਼ਰੂਰ ਹੈ, ਜੇਕਰ ਸਾਹਿਬ ਮਾਲਕ waheguru ਮਨ ਵਿੱਚੋਂ ਵੀਸਰੈ, ਭੁੱਲੇ ਨਾ, ਤਦ ਮਰਨਾ ਸਹਿਲਾ ਸਫਲਾ ਸੌਖਾ ਸਹਿਤ ਲਾਹੇ ਦੇ ਹੁੰਦਾ। ਮਰਣੈ ਤੇ ਜਗਤ ਡਰੈ ਜੀਵਿਆ ਲੋੜੈ ਸਭ ਕੋਇ। ਉਂਝ ਮਰਨ ਤੋਂ ਤਾਂ ਸਾਰਾ ਸੰਸਾਰ ਹੀ ਤਰਾਹ ਤਰਾਹ ਕਰਕੇ ਡਰ ਰਿਹਾ ਹੈ ਤੇ ਡਰਦਾ ਹੈ। ਸਭ ਸਾਰੇ ਕੋਈ ਹੀ ਜਿਉਣਾ ਹੀ ਲੋੜਦੇ ਆ, ਜਿਉਣਾ ਚਾਹੁੰਦੇ ਹਨ। ਕੋਈ ਵੀ ਅਰਦਾਸਾਂ ਹੋ ਰਹੀਆਂ ਗੁਰੂ ਘਰਾਂ ਵਿੱਚ, ਮੰਦਰਾਂ ਮਸੀਤਾਂ ਵਿੱਚ, ਕਹਿੰਦੇ ਇਸ ਦੀ ਉਮਰ ਲੰਬੀ ਹੋਵੇ। ਕੋਈ ਨਹੀਂ ਕਹਿੰਦਾ ਇਹ ਕੱਲ੍ਹ ਨੂੰ ਮਰ ਜਾਵੇ, ਇਹ ਹੁਣੇ ਮਰ ਜਾਵੇ।
ਸੋ ਕਹਿੰਦੇ ਜੀਵਿਆ ਲੋੜੈ ਸਭ ਕੋਏ, ਸਾਰੇ ਕੋਈ ਹੀ ਜਿਉਣਾ ਚਾਹੁੰਦੇ ਆ। ਗੁਰ ਪ੍ਰਸਾਦੀ ਜੀਵਤ ਮਰੈ ਹੁਕਮੈ ਬੂਝੈ ਸੋਏ। ਪਰ ਜੇਕਰ ਕੋਈ ਗੁਰਾਂ ਦੀ ਕਿਰਪਾ ਕਰਕੇ ਜੀਵਤ ਭਾਵ ਵੱਲੋਂ ਮਰ ਜਾਵੇ ਤਾਂ ਉਹ ਪਰਮੇਸ਼ਰ ਦੇ ਹੁਕਮ ਨੂੰ ਬੂਝੈ, ਸਮਝ ਲੈਂਦਾ ਹੈ। ਨਾਨਕ ਐਸੀ ਮਰਨੀ ਜੋ ਮਰੈ ਤਾ ਸਦ ਜੀਵਨ ਹੋਏ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਅਜਿਹੀ ਜੀਵਤ ਭਾਵ ਵਾਲੀ ਮਰਨੀ ਵਿੱਚ ਜੇ ਕੋਈ ਮਰਦਾ ਹੈ ਤਦ ਸਦੀਵੀ ਜੀਵਨ ਪ੍ਰਾਪਤ ਹੋ ਜਾਂਦਾ। ਪੌੜੀ। ਜਾ ਆਪ ਕਿਰਪਾਲ ਹੋਵੈ ਹਰ ਸੁਆਮੀ, ਤਾ ਆਪਣਾ ਨਾਉ ਹਰ ਆਪ ਜਪਾਵੈ। ਜਦੋਂ ਹਰ ਹਰੇਕ ਦਾ ਸੁਆਮੀ ਮਾਲਕ waheguru ਆਪ ਕਿਰਪਾਲੂ ਹੋ ਜਾਂਦਾ ਹੈ, ਹਰੀ ਆਪ ਹੀ ਗੁਰਾਂ ਦੁਆਰਾ ਆਪਣਾ ਨਾਮ ਜਪਾਉਂਦਾ ਹੈ। ਆਪੇ ਸਤਿਗੁਰ ਮੇਲ ਸੁਖ ਦੇਵੈ, ਆਪਣਾ ਸੇਵਕ ਆਪ ਹਰ ਭਾਵੈ। ਆਪ ਹੀ ਅਧਿਕਾਰੀਆਂ ਨੂੰ ਸਤਿਗੁਰਾਂ ਦੇ ਨਾਲ ਮਿਲਾ ਕੇ ਆਤਮਾਨੰਦ ਰੂਪੀ ਸੁਖ ਦਿੰਦਾ ਹੈ, ਕਿਉਂਕਿ ਪਰਮੇਸ਼ਰ ਨੂੰ ਆਪਣਾ ਦਾਸ ਆਪ ਭਾਉਂਦਾ ਹੈ। ਆਪਣਿਆਂ ਸੇਵਕਾਂ ਕੀ ਆਪ ਪੈਜ ਰੱਖੈ, ਆਪਣਿਆਂ ਭਗਤਾਂ ਕੀ ਪੈਰੀ ਪਾਵੈ। ਫਿਰ ਆਪਣੇ ਬਣਾਏ ਹੋਏ ਦਾਸਾਂ ਦੀ ਆਪ ਪੈਜ ਇੱਜ਼ਤ ਰੱਖਦਾ ਹੈ, ਪ੍ਰਤੱਗਿਆ ਰੱਖਦਾ ਹੈ ਅਤੇ ਸਭਨਾਂ ਨੂੰ ਆਪਣੇ ਭਗਤਾਂ ਸੇਵਕਾਂ ਦੀ ਪੈਰੀਂ ਚਰਨੀ ਪਾਉਂਦਾ ਹੈ। ਧਰਮ ਰਾਇ ਹੈ ਹਰ ਕਾ ਕੀਆ, ਹਰ ਜਨ ਸੇਵਕ ਨੇੜ ਨ ਆਵੈ। ਹਾਂ, ਧਰਮ ਰਾਜਾ ਜਮਰਾਜ ਵੀ ਪਰਮੇਸ਼ਰ ਦਾ ਹੀ ਮੁਕਰਰ ਕੀਤਾ ਹੋਇਆ ਹਰੀ ਦੇ ਸੇਵਕ ਭਗਤ ਜਨਾਂ ਦੇ ਨੇੜੇ ਵੀ ਨਹੀਂ ਆਉਂਦਾ। ਜੋ ਹਰ ਕਾ ਪਿਆਰਾ ਸੋ ਸਭਨਾ ਕਾ ਪਿਆਰਾ, ਹੋਰ ਕੇਤੀ ਝਖ ਝਖ ਆਵੈ ਜਾਵੈ। ਜਿਹੜਾ ਹਰ ਪਰਮੇਸ਼ਰ ਦਾ ਪਿਆਰਾ, waheguru ਦਾ ਪਿਆਰਾ ਹੈ, ਉਹ ਸਾਰਿਆਂ ਦਾ ਹੀ ਪਿਆਰਾ, ਉਹ ਸਾਰਿਆਂ ਨੂੰ ਸੋਹਣਾ ਲੱਗਦਾ। ਕਿਤਨੀ ਹੀ ਦ્વੈਤਵਾਦੀਆਂ ਦੀ ਸ੍ਰਿਸ਼ਟੀ ਝੱਖਾਂ ਮਾਰ ਮਾਰ ਕੇ ਖੱਪ ਖੱਪ ਕੇ ਆਉਂਦੀ ਜਾਂਦੀ ਹੀ ਰਹਿੰਦੀ ਹੈ। ਸ਼ਲੋਕ ਮਹੱਲਾ ਤੀਜਾ। ਫਿਰ ਕਿਸੇ ਨੇ ਪ੍ਰਸ਼ਨ ਕੀਤਾ, ਹੇ ਮਹਾਰਾਜ ਜੀ, ਜੇਕਰ ਦੇਖਿਆ ਜਾਵੇ ਤਾਂ ਕਿਸੇ ਨਾ ਕਿਸੇ ਤਰੀਕੇ ਨਾਲ ਸਾਰਾ ਸੰਸਾਰ ਹੀ RAM ਨਾਮ ਜਪਦਾ ਹੈ, ਪਰ ਸਾਰਿਆਂ ਨੂੰ ਉਹ waheguru ਪਰਮੇਸ਼ਰ ਮਿਲਦਾ ਕਿਉਂ ਨਹੀਂ? ਉਸ waheguru ਦੀ ਪ੍ਰਾਪਤੀ ਕਿਉਂ ਨਹੀਂ ਹੁੰਦੀ? ਸਤਿਗੁਰੂ ਉੱਤਰ ਦਿੰਦੇ ਹਨ, RAM RAM ਕਰਤਾ ਸਭ ਜੱਗ ਫਿਰੈ, RAM ਨ ਪਾਇਆ ਜਾਏ। ਹੇ ਗੁਰਸਿੱਖੋ, ਦੇਖਣ ਨੂੰ ਤਾਂ ਸਾਰਾ ਜਗਤ ਹੀ RAM RAM ਕਰਦਾ ਫਿਰਦਾ ਹੈ, ਪਰ ਦਿਖਾਵੇ ਮਾਤਰ ਕਹਿਣ ਨਾਲ ਉਹ ਪਰਮੇਸ਼ਰ ਪ੍ਰਾਪਤ ਨਹੀਂ ਹੁੰਦਾ, ਪਾਇਆ ਨਹੀਂ ਜਾਂਦਾ। ਅਗਮ ਅਗੋਚਰ ਅਤ ਵੱਡਾ ਅਤੁਲ ਨ ਤੁਲਿਆ ਜਾਏ। ਉਹ RAM ਤਾਂ ਗਮਤਾ ਤੋਂ ਰਹਿਤ ਅਗੋਚਰ ਇੰਦਰੀਆਂ ਦੇ ਅਵਿਸ਼ੇ ਆ, ਅਤ ਕਹੀਏ ਤੇ ਅੰਤ ਹੀ ਵੱਡਾ ਤ੍ਰੈ ਕਾਲ ਅਬਾਧ ਰੂਪ ਹੈ, ਅਤੁੱਲ ਤੋਲਣ ਤੋਂ ਵੀ ਰਹਿਤ ਆ, ਜੋ ਬੁੱਧ ਰੂਪੀ ਤਰਾਜੂ ਵਿੱਚ ਸ਼ਾਸਤਰ ਪ੍ਰਮਾਣ ਰੂਪੀ ਵੱਟੇ ਉੱਤੇ ਪਾ ਕੇ ਤੋਲਿਆ ਨਹੀਂ ਜਾਂਦਾ। ਕੀਮਤ ਕਿਨੈ ਨ ਪਾਈਆ ਕਿਤੈ ਨ ਲਿਆ ਜਾਏ। ਉਸ ਦਾ ਕੀਮਤ ਮੁੱਲ ਕਿਸੇ ਨੇ ਵੀ ਪਾਉਣਾ ਨਹੀਂ ਕੀਤਾ ਕਿ ਉਸ ਦੀ ਕਿਤਨੀ ਕੁ ਸ਼ਕਤੀ, ਵਡਿਆਈ, ਸਿਫਤ ਹੈ, ਅਤੇ ਕਿਸੇ ਸਾਧਨ ਆਦਿ ਦੇ ਬਦਲੇ ਵੀ ਉਹ ਲਿਆ ਨਹੀਂ ਜਾਂਦਾ। ਗੁਰ ਕੈ ਸ਼ਬਦ ਭੇਦਿਆ ਇਨ ਬਿਧ ਵਸਿਆ ਮਨ ਆਏ। ਜਿਸ ਕਿਸੇ ਨੇ ਗੁਰਾਂ ਦੇ ਉਪਦੇਸ਼ ਦੀ ਕਮਾਈ ਕਰਕੇ ਆਪਣੇ ਮਨ ਦੇ ਹੰਕਾਰ ਨੂੰ ਭੇਦਿਆ, ਵਿੰਨ ਲਿਆ ਹੈ, ਮਨ ਨੂੰ ਪ੍ਰੇਮ ਰੂਪ ਵਿੱਚ ਵਿੰਨ ਲਿਆ ਹੈ, ਇਨ ਬਿਧ ਇਸ ਪ੍ਰਕਾਰ ਉਹ ਅਗਮ ਗੋਚਰ ਪ੍ਰਭੂ ਉਸ ਦੇ ਮਨ ਹਿਰਦੇ ਵਿੱਚ ਆ ਕੇ ਵਸ ਜਾਂਦਾ। ਨਾਨਕ ਆਪ ਅਮੇਯ ਹੈ ਗੁਰ ਕਿਰਪਾ ਤੇ ਰਹਿਆ ਸਮਾਏ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਉਹ ਪਰਮੇਸ਼ਰ ਆਪ ਅਮੇਯ ਮਿਣਤੀ ਤੋਂ ਰਹਿਤ ਹੈ, ਪਰੰਤੂ ਗੁਰਾਂ ਦੀ ਕਿਰਪਾ ਮਿਹਰ ਹੋਣ ਤੋਂ ਹੀ ਸਾਰੇ ਸਮਾਏ ਕਹੀਏ ਸਮਾਇਆ ਵਿਆਪਕ ਹੋ ਰਿਹਾ, ਪ੍ਰਤੀਤ ਹੋ ਜਾਂਦਾ। ਆਪੇ ਮਿਲਿਆ ਮਿਲ ਰਹਿਆ ਆਪੇ ਮਿਲਿਆ ਆਏ। ਪਰਮੇਸ਼ਰ ਆਪ ਹੀ ਸਾਰਿਆਂ ਥਾਵਾਂ ਵਿੱਚ ਮਿਲਿਆ ਹੋਇਆ ਤੇ ਮਿਲ ਰਿਹਾ, ਆਪ ਹੀ ਆ ਕੇ ਜੀਵਾਂ ਨੂੰ ਮਿਲਦਾ। ਜੋ ਆਪਾ ਭਾਵ ਹੰਕਾਰ ਵਿੱਚ ਮਿਲਿਆ ਉਹ ਪ੍ਰਭੂ ਦੇ ਮਿਲਣ ਨਾਲੋਂ ਰਹਿ ਗਿਆ। ਜੋ ਆਪਣੇ ਅੰਤਰ ਆਤਮਾ ਸਵੰ ਜੋਤ ਆਨੰਦ ਵਿੱਚ ਮਿਲਿਆ ਉਹ ਮਾਇਕੀ ਪਦਾਰਥਾਂ ਵਿੱਚ ਮਿਲਣ ਤੋਂ ਰਹਿਤ ਹੋ ਜਾਂਦਾ, ਉਸ ਨੂੰ ਪ੍ਰਭੂ ਆਪ ਹੀ ਆ ਕੇ ਮਿਲ ਪੈਂਦਾ। ਮਹੱਲਾ ਤੀਜਾ। ਏ ਮਨ ਇਹੋ ਧਨ ਨਾਮ ਹੈ ਜਿਤ ਸਦਾ ਸਦਾ ਸੁਖ ਹੋਏ। ਆਪਣੇ ਮਨ ਤਾਈਂ ਸਿੱਖਿਆ ਦਈਏ ਕਿ ਹੇ ਮਨਾ, ਇਹ ਪ੍ਰਭੂ ਦਾ ਨਾਮ ਰੂਪੀ ਧਨ ਅਜਿਹਾ ਉੱਤਮ ਜਿਸ ਕਰਕੇ ਸਦਾ ਸਦਾ ਸਦੀਵ ਕਾਲ ਸੁਖ ਪ੍ਰਾਪਤ ਹੁੰਦਾ, ਸਦੀਵ ਰਹਿਣ ਵਾਲੇ ਸੁਖ ਸਰੂਪ ਦੀ ਪ੍ਰਾਪਤੀ ਹੋ ਜਾਂਦੀ। ਤੋਟਾ ਮੂਲ ਨ ਆਵਈ ਲਾਹਾ ਸਦ ਹੀ ਹੋਏ। ਇਸ ਧਨ ਦਾ ਤੋਟਾ ਘਾਟਾ ਉੱਕਾ ਹੀ ਨਹੀਂ ਆਉਂਦਾ ਅਤੇ ਹਮੇਸ਼ਾ ਹੀ ਆਤਮਾ ਆਨੰਦ ਰੂਪੀ ਲਾਹਾ ਨਫਾ ਲਾਭ ਪ੍ਰਾਪਤ ਹੁੰਦਾ ਰਹਿੰਦਾ।
ਖਾਧੈ ਖਰਚਿਐ ਤੋਟ ਨ ਆਵਈ ਸਦਾ ਸਦਾ ਉਹ ਦੇ। ਆਪ ਜਪਣ ਰੂਪ ਖਾਧੈ ਖਾਣ ਨਾਲ ਅਤੇ ਜਪਾਉਣ ਰੂਪ ਖਰਚਿਐ ਭਾਵ ਖਰਚਣ ਨਾਲ ਵੀ ਇਸ ਧਨ ਦਾ ਤੋਟ ਕਹੀਏ ਘਾਟਾ ਨਾ ਆਵਈ ਨਹੀਂ ਆਉਂਦਾ। ਉਹ ਕਹੀਏ ਉਹ ਪਰਮੇਸ਼ਰ ਸਦਾ ਸਦਾ ਹਮੇਸ਼ਾ ਹਮੇਸ਼ਾ ਲਈ ਆਪਣੇ ਭਗਤਾਂ ਨੂੰ ਬ੍ਰਹਮਾਨੰਦ ਰੂਪ ਦਾਤ ਬਖਸ਼ ਦੇ ਕਹੀਏ ਦਿੰਦਾ ਹੈ। ਸਹਸਾ ਮੂਲ ਨਾ ਹੋਵਈ ਹਾਣਤ ਕਦੇ ਨਾ ਹੋਏ। ਜਿਨ੍ਹਾਂ ਨੂੰ ਇਹ ਧਨ ਪ੍ਰਾਪਤ ਹੋ ਜਾਂਦਾ, ਫਿਰ ਕਦਾਚਿਤ ਵੀ ਇਸ ਨਾਮ ਧਨ ਦੇ ਜਾਣ ਦਾ ਸੰਸਾ ਮੂਲ ਉੱਕਾ ਹੀ ਨਹੀਂ ਹੁੰਦਾ ਅਤੇ ਕਿਸੇ ਪ੍ਰਕਾਰ ਕਦੇ ਹਾਨੀ ਵੀ ਨਹੀਂ ਹੁੰਦੀ। ਨਾਨਕ ਗੁਰਮੁਖ ਪਾਈਐ ਜਾ ਕੋ ਨਦਰ ਕਰੇ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਇਹ ਨਾਮ ਮੁਖੀ ਗੁਰਾਂ ਦੁਆਰਾ ਗੁਰਮੁਖ ਅਧਿਕਾਰੀ ਬਣ ਕੇ ਪਾਈਦਾ, ਪਰ ਪਾਉਂਦਾ ਉਹ ਆ ਜਿਸ ਦੇ ਉੱਪਰ waheguru ਆਪਣੀ ਨਜ਼ਰ ਕਿਰਪਾ ਦ੍ਰਿਸ਼ਟੀ ਕਰਦਾ ਹੈ। ਪੌੜੀ। ਆਪੇ ਸਭ ਘਟ ਅੰਦਰ ਆਪੇ ਹੀ ਬਾਹਰ। ਉਹ ਪਰਮੇਸ਼ਰ ਆਪ ਹੀ ਸਾਰੇ ਘਟਾਂ ਸਰੀਰਾਂ ਦੇ ਅੰਦਰ ਹੈ ਤੇ ਆਪ ਹੀ ਬਾਹਰ ਸੰਸਾਰ ਖੰਡਾਂ ਬ੍ਰਹਮੰਡਾਂ ਵਿੱਚ ਹੈ। ਆਪੇ ਗੁਪਤ ਵਰਤਦਾ ਆਪੇ ਹੀ ਜ਼ਾਹਰ। ਆਪ ਹੀ ਨਿਰਗੁਣ ਰੂਪ ਹੋ ਕੇ ਗੁਪਤ ਲੁਕ ਕੇ ਵਰਤ ਰਿਹਾ, ਆਪ ਹੀ ਸਰਗੁਣ ਰੂਪ ਹੋ ਕੇ ਜ਼ਾਹਰ ਪ੍ਰਤੱਖ ਹੋ ਰਿਹਾ, ਆਪ ਹੀ ਅਗਿਆਨੀ ਜੀਵਾਂ ਦੇ ਅੰਦਰ ਗੁਪਤ ਰੂਪ ਵਿੱਚ ਵਰਤ ਰਿਹਾ ਤੇ ਆਪ ਹੀ ਗੁਰਮੁਖ ਜਨਾਂ ਦੇ ਹਿਰਦਿਆਂ ਵਿੱਚ ਪ੍ਰਤੱਖ ਰੂਪ ਹੋ ਕੇ ਵਰਤ ਰਿਹਾ। ਜੁਗ ਛੱਤੀ ਗੁਬਾਰ ਕਰ ਵਰਤਿਆ ਸੁੰਨਾ ਹਰ। ਸੋ ਇਸ ਦਾ ਦੂਸਰਾ ਪਾਠ ਸੁਨਾਹਰ ਵੀ ਪੜ੍ਹਦੇ ਹਨ, ਪਰ ਇੱਥੇ ਸੁੰਨਾ ਹਰ ਪੜ੍ਹਨਾ ਹੈ। ਆਪ ਹੀ ਜੁਗ ਛੱਤੀ, ਛੱਤੀ ਜੁਗ ਗੁਬਾਰ ਗਾੜਾ ਹਨੇਰਾ ਕਰਕੇ ਸੁੰਨਾ ਹਰ ਪਰਮੇਸ਼ਰ ਸੁੰਨ ਅਫੁਰ ਰੂਪ ਹੋ ਕੇ ਵਰਤਿਆ ਸੀ। ਉਥੈ ਵੇਦ ਪੁਰਾਨ ਨ ਸਾਸਤਾ ਆਪੇ ਹਰ ਨਰ ਹਰ। ਤਦੋਂ ਉਸ ਵੇਲੇ ਉਥੇ ਪਰਲੇ ਕਾਲ ਵਿੱਚ ਨਾ ਵੇਦ ਨਾ ਪੁਰਾਨ ਤੇ ਨਾ ਕੋਈ ਸਾਸਤਾ ਹੁੰਦਾ ਸ਼ਾਸਤਰ ਸੀ। ਕੇਵਲ ਨਰਹਰ ਨਰਾਂ ਨੂੰ ਹਰਨ ਵਾਲਾ ਪਾਰ ਬ੍ਰਹਮ ਪਰਮੇਸ਼ਰ ਆਪਣਾ ਆਪ ਰੂਪ ਹੀ ਸੀ। ਬੈਠਾ ਤਾੜੀ ਲਾਏ ਆਪ ਆਪ ਸਬਦੂ ਹੀ ਬਾਹਰ। ਫਿਰ ਆਪ ਹੀ ਸਾਰਿਆਂ ਤੋਂ ਬਾਹਰ ਸੁਤੰਤਰ ਰੂਪ ਹੋ ਕੇ ਤਾੜੀ ਲਾ ਕੇ ਸਮਾਧੀ ਲਾ ਕੇ ਸਥਿਤ ਬੈਠਾ ਸੀ। ਆਪਣੀ ਮਿੱਤ ਆਪ ਜਾਣਦਾ ਆਪੇ ਹੀ ਗੌਹਰ। ਉਹ waheguru ਆਪਣੀ ਮਿੱਤ ਮਰਿਆਦਾ ਨੂੰ ਤਾਂ ਆਪ ਹੀ ਜਾਣਦਾ ਹੈ। ਉਹ ਆਪੇ ਹੀ ਗੌਹਰ ਗੰਭੀਰ ਅਥਾਹ ਰੂਪ ਹੈ। ਆਪ ਹੀ ਗੌਹਰ, ਗੌਹਰ ਭਾਵ ਸ਼ੁੱਧ ਮੋਤੀ ਰੂਪ ਹੈ। ਸ਼ਲੋਕ ਮਹੱਲਾ ਤੀਜਾ।
ਫਿਰ ਪ੍ਰਸ਼ਨ ਕੀਤਾ ਕਿਸੇ ਨੇ, ਹੇ ਮਹਾਰਾਜ ਜੀ, ਇਹ ਸਭ ਜਗਤ ਕਿਸ ਪ੍ਰਕਾਰ ਮਰ ਰਿਹਾ? ਸਤਿਗੁਰੂ ਦੱਸਦੇ ਆ, ਹਉਮੈ ਵਿੱਚ ਜਗਤ ਮੁਆ ਮਰਦੋ ਮਰਦਾ ਜਾਏ। ਹੇ ਗੁਰਸਿੱਖੋ, ਇਹ ਸਾਰਾ ਸੰਸਾਰ ਹੰਗਤਾ ਮਮਤਾ ਦੇ ਅੰਦਰ ਹੀ ਮਰ ਰਿਹਾ ਹੈ ਅਤੇ ਮਰਦੋ ਮਰਦਾ, ਮਾਰਿਆ ਹੋਇਆ ਮਰਦਾ ਹੀ ਮਰਦਾ ਜਾਂਦਾ ਹੈ। ਜਿਚਰ ਵਿੱਚ ਦਮ ਹੈ ਤਿਚਰ ਨ ਚੇਤਈ ਕਿ ਕਰੇਗ ਅੱਗੈ ਜਾਏ। ਹਾਂ, ਜਿਤਨਾ ਚਿਰ ਤੱਕ ਇਸ ਦੇਹੀ ਦੇ ਵਿੱਚ ਅੰਦਰ ਦਮ ਸਵਾਸ ਆਉਂਦਾ, ਜੇ ਉਤਨਾ ਚਿਰ ਤੱਕ ਪਰਮੇਸ਼ਰ ਨੂੰ ਚੇਤੇ ਨਹੀਂ ਕਰਦਾ ਤਾਂ ਫਿਰ ਅੱਗੇ ਪਰਲੋਕ ਵਿੱਚ ਜਾ ਕੇ ਕੀ ਕਰੇਗਾ? ਭਾਵ ਕੁਝ ਵੀ ਨਹੀਂ ਕਰ ਸਕਦਾ। ਗਿਆਨੀ ਹੋਏ ਸੋ ਚੇਤਨ ਹੋਏ, ਅਗਿਆਨੀ ਅੰਧ ਕਮਾਏ। ਜੋ ਗਿਆਨੀ ਗਿਆਨਵਾਨ ਬ੍ਰਹਮ ਗਿਆਨੀ ਪੁਰਸ਼ ਹੁੰਦੇ ਆ, ਉਹ ਚੇਤਨ ਸਾਵਧਾਨ ਹੁੰਦੇ ਆ, ਉਹ ਪ੍ਰਭੂ ਨੂੰ ਯਾਦ ਕਰਕੇ ਚੇਤਨ ਸਰੂਪ ਹੀ ਹੋ ਜਾਂਦੇ ਆ। ਅਤੇ ਅਗਿਆਨੀ ਗਿਆਨ ਤੋਂ ਹੀਣੇ ਪੁਰਸ਼ ਦੇਹ ਅਧਿਆਸ ਵਿੱਚ ਪਏ ਹੋਏ ਅੰਧਤਾਈ ਵਾਲੇ ਕਰਮਾਂ ਨੂੰ ਹੀ ਕਮਾਉਂਦੇ ਆ। ਨਾਨਕ ਏਥੈ ਕਮਾਵੈ ਸੋ ਮਿਲੈ, ਅੱਗੈ ਪਾਏ ਜਾਏ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜੋ ਇੱਥੇ ਸੰਸਾਰ ਵਿੱਚ ਕਰਮਾਂ ਨੂੰ ਕਮਾਉਂਦੇ ਆ, ਉਹ ਮਿਲਦਾ ਹੈ, ਉਹੀ ਅੱਗੇ ਪਰਲੋਕ ਵਿੱਚ ਜਾ ਕੇ ਫਲ ਪ੍ਰਾਪਤ ਕਰਦੇ ਆ। ਮਹੱਲਾ ਤੀਜਾ। ਧੁਰ ਖਸਮੈ ਕਾ ਹੁਕਮ ਪਿਆ, ਵਿਣ ਸਤਿਗੁਰ ਚੇਤਿਆ ਨ ਜਾਏ। ਹੇ ਭਾਈ, ਇਹ ਧੁਰੋਂ ਦਰਗਾਹ ਤੋਂ ਹੀ, ਸੰਸਾਰ ਦੇ ਆਦਿ ਤੋਂ ਹੀ ਖਸਮੈ ਮਾਲਕ waheguru ਦਾ ਹੁਕਮ ਮੱਥੇ ਉੱਪਰ ਪਿਆ ਹੋਇਆ ਕਿ ਸਤਿਗੁਰੂ ਸਾਹਿਬ ਜੀ ਤੋਂ ਬਗੈਰ ਉਹ ਪ੍ਰਭੂ ਚੇਤਿਆ ਚੇਤੇ ਨਹੀਂ ਕੀਤਾ ਜਾ ਸਕਦਾ। ਸਤਿਗੁਰ ਮਿਲਿਐ ਅੰਤਰ ਰਵ ਰਹਿਆ, ਸਦਾ ਰਹਿਆ ਲਿਵ ਲਾਏ। ਸਤਿਗੁਰਾਂ ਦੇ ਮਿਲਣ ਕਰਕੇ ਉਹ ਪ੍ਰਭੂ ਹਿਰਦੇ ਵਿੱਚ ਹੀ ਰਵ ਰਿਹਾ ਪ੍ਰਤੀਤ ਹੋ ਜਾਂਦਾ ਅਤੇ ਨਾਮ ਪ੍ਰੇਮੀ ਉਸ ਵਿੱਚ ਹਮੇਸ਼ਾ ਆਪਣੀ ਲਿਵ ਬਿਰਤੀ ਲਾ ਕੇ ਰਹਿਆ ਕਹੀਏ ਰਹਿੰਦਾ ਹੈ। ਦਮ ਦਮ ਸਦਾ ਸੰਭਾਲਦਾ, ਦਮ ਨ ਬਿਰਥਾ ਜਾਏ। ਉਹ ਸਵਾਸ ਸਵਾਸ ਹਮੇਸ਼ਾ ਹੀ ਚੇਤੇ ਕਰਦਾ ਹੈ ਅਤੇ ਉਸ ਦਾ ਇੱਕ ਦਮ ਸਵਾਸ ਵੀ ਵਿਅਰਥ ਖਾਲੀ ਨਹੀਂ ਜਾਂਦਾ। ਜਨਮ ਮਰਨ ਕਾ ਭਉ ਗਿਆ, ਜੀਵਨ ਪਦਵੀ ਪਾਏ। ਉਸ ਦਾ ਜੰਮਣ ਮਰਨ ਦਾ ਭਉ ਡਰ ਚਲਿਆ ਗਿਆ ਤੇ ਜੀਵਨ ਮੁਕਤੀ ਦੀ ਪਦਵੀ ਨੂੰ ਪਾ ਲੈਂਦਾ ਹੈ। ਨਾਨਕ ਇਹੋ ਮਰਤਬਾ ਤਿਸਨੋ ਦੇ, ਜਿਸਨੋ ਕਿਰਪਾ ਕਰੇ ਰਜਾਏ।
ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਇਹ ਮਰਤਬਾ ਜਿਹੜਾ ਦਰਜਾ ਪਰਮੇਸ਼ਰ ਉਸ ਨੂੰ ਦਿੰਦਾ ਜਿਸ ਨੂੰ ਰਜਾ ਦਾ ਮਾਲਕ waheguru ਮਿਹਰ ਕਰਦਾ ਹੈ। ਪੌੜੀ। ਆਪੇ ਦਾਨਾ ਬੀਨਿਆ ਆਪੇ ਪ੍ਰਧਾਨਾ। ਉਹ ਰਜਾ ਦਾ ਮਾਲਕ ਪਰਮੇਸ਼ਰ ਆਪ ਹੀ ਦਾਨਾ ਸਿਆਣਾ, ਅੰਦਰਲੇ ਸੰਕਲਪਾਂ ਨੂੰ ਜਾਣਨ ਵਾਲਾ ਹੈ, ਆਪ ਹੀ ਗੁਪਤ ਚੀਜ਼ਾਂ ਨੂੰ ਬੀਨਿਆ ਦੇਖਣ ਵਾਲਾ ਦ੍ਰਿਸ਼ਟਾ ਰੂਪ ਹੈ, ਆਪ ਹੀ ਪ੍ਰਧਾਨਾ ਮੁਖੀ ਰੂਪ ਹੈ, ਪੰਜਾਂ ਤੱਤਾਂ ਤੋਂ ਕਿਰਿਆ ਕਰਾਉਣ ਵਾਲਾ ਚੇਤਨ ਰੂਪ ਪ੍ਰਧਾਨ ਹੈ। ਆਪੇ ਰੂਪ ਦਿਖਾਲਦਾ ਆਪੇ ਲਾਇ ਧਿਆਨਾ। ਆਪ ਹੀ ਉਪਾਸ਼ਕਾਂ ਨੂੰ ਉਹਨਾਂ ਦਾ ਇਸ਼ਟ ਰੂਪ ਹੋ ਕੇ ਆਪਣਾ ਸਰਗੁਣ ਸਰੂਪ ਧਾਰ ਕੇ ਦਿਖਾਲਦਾ ਵਿਖਾਉਂਦਾ ਹੈ। ਆਪ ਹੀ ਆਪਣੇ ਸਰੂਪ ਵਿੱਚ ਧਿਆਨਾ ਕਹੀਏ ਧਿਆਨ ਲਾਉਂਦਾ ਹੈ। ਆਪੇ ਮੋਨੀ ਵਰਤਦਾ ਆਪੇ ਕਥੈ ਗਿਆਨਾ। ਆਪ ਹੀ ਨਿਰਗੁਣ ਸਰੂਪ ਵਿੱਚ ਮੋਨੀ ਚੁੱਪ ਧਾਰ ਕੇ ਵਰਤ ਰਿਹਾ ਹੈ, ਆਪ ਹੀ ਸਰਗੁਣ ਸਰੂਪ ਧਾਰ ਕੇ ਗਿਆਨਾ ਗਿਆਨ ਨੂੰ ਕਥਨ ਵਾਲਾ ਹੋ ਰਿਹਾ। ਆਪ ਹੀ ਤਤਬੇਤਾ ਰੂਪ ਹੋ ਕੇ ਗਿਆਨ ਰੂਪ ਮੌਨ ਧਾਰਿਆ, ਭਾਵ ਕਿਸੇ ਨਾਲ ਕੋਈ ਤੁਅੱਲਕ ਨਹੀਂ ਰਿਹਾ ਤੇ ਸਭ ਸੰਕਲਪਾਂ ਵਿਕਲਪਾਂ ਦਾ ਅਭਾਵ ਕਰਨ ਰੂਪ ਮੋਨੀ ਬਣਿਆ ਹੋਇਆ। ਆਪ ਹੀ ਬ੍ਰਹਮ ਨੇਸ਼ਟੀ ਬ੍ਰਹਮ ਸਰੋਤਰੀ ਗੁਰੂ ਰੂਪ ਹੋ ਕੇ ਆਪਣੇ ਸਰੂਪ ਦੇ ਗਿਆਨ ਨੂੰ ਕਥਨ ਕਰਨ ਵਾਲਾ ਹੈ। ਕੌੜਾ ਕਿਸੈ ਨ ਲੱਗਈ ਸਭਨਾ ਹੀ ਭਾਨਾ। ਉਹ ਆਨੰਦ ਸਰੂਪ ਪ੍ਰਭੂ ਕਿਸੇ ਨੂੰ ਵੀ ਕੌੜਾ ਹੁੰਦਾ ਕੜਵਾ ਭਾਵ ਦੁਖਦਾਇਕ ਨਹੀਂ ਲੱਗਦਾ, ਸਗੋਂ ਸਾਰਿਆਂ ਦਾ ਆਤਮਾ ਰੂਪ ਹੋ ਕੇ ਸਾਰਿਆਂ ਨੂੰ ਹੀ ਭਾਨਾ ਪਾਉਂਦਾ ਹੈ। ਉਸਤਤ ਬਰਨ ਨ ਸਕੀਐ ਸਦ ਸਦ ਕੁਰਬਾਨਾ। ਉਸ waheguru ਦੀ ਉਸਤਤ ਵਡਿਆਈ ਮਹਿਮਾ ਵਰਣਨ ਨਹੀਂ ਕਰ ਸਕੀਦੀ। ਅਸੀਂ ਹਮੇਸ਼ਾ ਹਮੇਸ਼ਾ ਹੀ ਸੈਂਕੜੇ ਵਾਰ ਉਸ waheguru ਜੀ ਤੋਂ ਕੁਰਬਾਨਾ ਬਲਿਹਾਰ ਕੁਰਬਾਨ ਜਾਂਦੇ ਹਾਂ। waheguru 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 Waheguru. Waheguru ji ਕਾ Khalsa, waheguru ਜੀ ਕੀ ਫਤਿਹ।